ਚੱਲਣੇ ਤਾਂ ਸਿਰ ਨਹੀਂ ਦਿਸਣਾ।
ਸਿਰ ਨਾ ਦਿਸੇ। ਇੱਕ ਦੂਜੇ ਦਾ।
ਹੋਰ ਦੱਸ ਦੇ ਹੁਣ ਕੁਛ।
ਜਿਹੜਾ ਸਿਰੇ ਤੇ ਬੰਦਾ ਖੜਾ ਵੀ ਉਹਦੀ ਸਿਰ
ਜੇ ਸੁੱਖੇ ਵਰਗਾ ਛੋਟਾ ਖੜਾਤਾ ਭਾਈ ਦੀ ਫੇਰ ਕਿਵੇਂ ਦਿਸੂਗਾ?
ਆ ਉਹੀ ਨਹੀਂ ਦਿਸਣਾ।
ਇਹ ਝੰਡੀਆਂ ਲਾ ਲਈ।
ਜਮਾ ਪੱਕੀ ਕੰਮ ਹੋ ਜੂ।
ਝੰਡੀਆਂ ਨਾਲ ਪੱਕੀ ਕੰਮ ਹੋ ਜੂ।
ਨਾ ਇੱਕ ਉੱਤੇ ਚੜਾਤਾ।
ਹਾਂ ਸਤਨਾਮ ਦੇ ਕਿੱਲੇ ਦੀ ਲਾਣੀ
ਇਹ ਤਾਂ ਗੱਲ ਉਹ ਕਹਿੰਦੇ ਹੋਰ ਗੱਲ ਹੈ।
ਇੱਟਾਂ ਤਾਂ ਲੈ ਮਿਣ ਕੇ ਲੈ 48 ਹੈ।
ਇਹ ਵੀ ਹੋਰ ਗੱਲ ਹੈ।
48 ਆ।
ਹੈਂ ਓਏ, ਇਹ ਵੀ ਹੋਰ ਗੱਲ ਹੈ, ਜੇ ਤਿੰਨ ਦੋ ਤਿੰਨ ਕਿੱਲਿਆਂ ਦੀ ਬਾਈ ਚ ਬੰਦਾ ਇੱਕ ਵੀ 2 ਇੰਚ ਇੱਧਰ ਹੋ ਗਿਆ ਨਾ, ਉੱਥੇ ਜਾ ਕੇ 2 ਫੁੱਟ ਦਾ ਫਰਕ ਪੈ ਜਾਂਦਾ।
ਨਾਲ।
2 ਫੁੱਟ ਦਾ।
48, 48, 48, ਆ 45 ਆ ਸਨ 45।
ਕਿੰਨੇ ਬਣ ਜਾਂਦੇ? ਉਹਦਾ ਮੂੰਹ ਬਦਲ ਜਾਂਦਾ ਨਾ, ਉਹ ਕਿੰਨੇ ਬਣ
ਆ 47।
ਗਾਹਾਂ ਜਾ ਕੇ 2 ਫੁੱਟ ਦਾ ਫਰਕ ਪੈ ਜਾਂਦਾ ਉਸ ਬੰਦੇ ਕੋਲ ਜਾ ਕੇ।
ਤੂੰ ਰਾਇ ਤਾਂ ਦੇਈ ਜਾਂਦਾ, ਕੈ ਬੰਦੇ ਖੜਾ ਕੇ ਲਾਈਨ ਸਿੱਧੀ ਬਣਦੀ ਹੁੰਦੀ ਐ।
ਆ 50 ਵੱਧ ਗਈ ਇੱਥੇ।
ਜਿੰਨੀ ਬਾਟ ਆ ਉਨੀ ਵੱਧ ਖੜਨਗੇ।
ਆ 29 ਆ।
ਜਿਵੇਂ ਆਹ ਪੱਥਰ ਕਿਹਾ ਮੈਂ, ਵਿਚਾਲੇ ਕੈ ਬੰਦੇ ਖੜਨੇ ਚਾਹੀਦੇ ਫੇਰ?
ਘੱਟੋ ਘੱਟ 10 ਬੰਦੇ ਚਾਹੀਦੇ।
ਚਾਰ ਬੰਦਿਆਂ ਦੀ ਲਾਈਨ।
ਤੂੰ ਤਾਂ ਦੋ ਨਹੀਂ ਨਾ ਕਰਦੀ।
ਤਿੰਨ ਤੇ ਲਾਈਨ ਨਹੀਂ ਬਣਦੀ।
ਕਿੰਨੇ ਕਿੱਲੇ ਬਣ ਗਏ ਤੈਨੂੰ ਪਤਾ?
ਜਦੋਂ
ਨਾ ਕਿੰਨੇ ਕਿੱਲੇ ਬਣ ਗਏ ਜਿਹੜੀ ਤੂੰ ਕਹਿਣਾ? ਪਹਿਲਾਂ ਕਿੱਲੇ ਦੱਸ ਕਿੰਨੇ ਬਣ ਗਏ।
ਪਤਾ ਹੀ ਨਹੀਂ ਯਾਰ ਜਦੋਂ।
ਤੂੰ ਪਹਿਲਾਂ ਕਿੱਲੇ ਦੱਸ ਮੈਨੂੰ ਕਿੰਨੇ, ਪਹਿਲਾਂ ਕਿੱਲੇ ਦੱਸ ਕਿੰਨੇ ਬਣ ਗਏ, ਫੇਰ ਦੱਸੂ ਤੈਨੂੰ।
ਤੈਨੂੰ ਪਤਾ ਹੀ ਨਹੀਂ।
10 ਬਣ ਗਏ।
ਫੇਰ 10 ਕਿੱਲੇ ਚਾਰ ਬੰਦੇ ਕਿਵੇਂ ਲੋਟਾ ਜੂਗਾ?
ਸਾਹ ਪੱਥਰ ਤੋਂ ਪੱਥਰ ਤਾਂ ਪੰਜ ਬਣ ਗਏ, 10 ਕਿਵੇਂ ਬਣਨਗੇ?
ਤੇ ਤੂੰ ਆ
ਮੈਂ ਤਾਂ ਜਾਣ ਕੇ ਕਿਹਾ ਸੀ, ਜਾਣ ਕੇ ਕਿਹਾ ਸੀ।
ਸੀਗਾ ਸਵਾਲ ਨਹੀਂ ਰਹਿਣਾ।
ਨਹੀਂ ਨਹੀਂ, ਤੂੰ ਤਾਂ ਚੱਲ 10 ਕਹਿਣਾ, 10 ਬਣ ਕੇ ਵਿੱਚ ਤੂੰ ਆ ਦੇ ਆਹ ਤਿੰਨ ਚਾਰ ਤਾਂ ਆ ਹੋ ਗਏ, ਦੋ ਤਿੰਨ ਇੱਧਰ ਹੋ ਗਏ।
ਕਿਹਾ ਸੀ।
ਅੱਜ ਜਲੇਬੀਆਂ
ਕਿੱਲਿਆਂ ਦੇ ਨਾ ਬੰਦੇ ਕਿੱਲਿਆਂ ਦੇ ਨਹੀਂ ਖੜਦੇ।
ਬਾਬਾ ਲੀਲਾ ਬੋਲਣ ਲੱਗ ਗਿਆ ਸਾਰਿਆਂ ਚ।
ਜਲੇਬੀਆਂ ਵਾਲੇ ਖਾ ਗਿਆ।
ਅੰਡਾ ਵੀ ਤੇ ਉਹਨੇ।
ਹੋਈਆਂ ਤੁਸੀਂ ਗੰਦੇ ਬੰਦੇ, ਸਾਨੂੰ ਖਰਾਬ ਹੀ ਕਰਾਤਾ ਹੈ ਤਾਂ ਜਲੇਬੀ ਨਾ ਖਾਂਦੇ ਨਾ।
ਉਹ ਵੀ ਹੈਗਾ ਨੂੰ ਆ ਇਹ ਬੰਦੇ ਪੂਰੇ ਖੜੇ, ਉਹਨਾਂ ਦੇ ਲੱਗੀ ਨਾ ਜਰਾ।
ਨਹੀਂ, ਉਹੀ ਹੋ ਗਿਆ।
ਨਜ਼ਰ ਤਾਂ ਭੈਣ ਕੀ ਲੱਗੀ, ਨਾਲੇ ਛੱਤਰਾਂ ਨਾਲ ਕੁੱਟਦੇ ਕੁੱਤਾ ਬਣਾ ਕੇ ਹੋਰ।
ਕਿਹੜੀ ਲਾਈਨ ਤੋਂ ਮੇਰੇ ਕੋਲ ਆ ਸੀ, ਉਹ ਇੱਥੇ ਇੱਥੇ ਲੱਗਿਆ ਪੱਥਰ।
ਉਹ ਜਹਾਜ਼ ਜਾਂਦਾ ਹੁੰਦਾ ਤਾਂ ਲਾ ਕੇ ਦਿਖਾਇਓ।
ਆ ਪੱਥਰ ਤੋਂ ਇਹ ਤੋਂ 2 ਕਿੱਲੇ ਆ ਸਾਲ ਮੈਂ 15 ਕਰਮ 24 ਕਰਮ ਆ ਹੈਗਾ।
24 ਟੁੱਟੀਆਂ ਹੋਈਆਂ।
24 ਨਾ ਪੱਥਰ ਪੱਥਰ ਤੋਂ।
ਨਾ ਪੱਥਰ ਤੋਂ ਨਹੀਂ, ਪੱਥਰ ਤੋਂ ਉਹਦਾ
ਕਿੱਲਾ ਲੈਣ ਤੋਂ।
2 ਕਿੱਲੇ।
2 ਕਿੱਲੇ 24 ਕਰਮ।
ਕੱਲੋਂ ਵਾਲੀ ਸੜਕ ਤੇ ਆ ਗਿਆ ਇਹ।
72 72 ਕਰਮਾਂ ਦਾ ਇੱਕ।
ਉਹ ਤੁਸੀਂ ਕਿਤੇ ਹੋਰ
ਜਿਹੜਾ ਤੂੰ ਜਿਹੜਾ ਆਪਾਂ ਰਾਹ ਚ ਲਾ ਗਿਆ ਪੱਥਰ ਜਿਹੜਾ, ਉਹਦੀ ਗੱਲ ਕਰਦਾ ਤੂੰ?
ਨਹੀਂ ਨਹੀਂ, ਜਿਹੜਾ ਪਹਿਲਾਂ ਮੁਰੱਬੇ ਲੱਗਿਆ।
ਹਾਂ। ਮਰੱਬੇ ਤੋਂ 2 ਕਿੱਲੇ ਪੂਰੇ, 24 ਕਰਮਾਂ ਬਾਅਦ ਚ।
ਉਦੋਂ ਜਦੋਂ
ਉਹ ਐਂ
ਕਿੱਥੇ ਆ ਗਿਆ ਮੇਰਾ ਖੁਸ਼ੀ ਹੈ
2.5 ਕਿੱਲੇ ਉਹ ਆ ਫਿਰਦਾ, ਉਹਦਾ ਇੱਧਰ ਹੈ।
ਉਹ ਇੱਧਰ ਹੈ ਜਿਹੜਾ ਤੂੰ ਇੱਧਰ ਦੀ ਗੱਲ ਕਰਦਾ।
ਉਹ ਤਾਂ ਐਂ ਕਹਿੰਦਾ ਵੀ ਜਿਹੜਾ ਇੱਥੇ ਮੁਰੱਬੇ ਵਾਲਾ ਲੱਗਿਆ ਵੀ ਐਂ
ਖੜਤਾ ਜਾ, ਖੜਤਾ ਜਾ।
ਹੈ ਸਤਨਾਮ ਜਦੋਂ
ਇੱਥੇ ਕਹਿੰਦਾ ਤੂੰ ਜਿਹੜਾ ਇੱਥੇ ਲੱਗਿਆ ਤੇਰੇ ਖੂਨ ਮਰੱਬੇ, ਇੱਥੇ ਨੀ ਤੇਰੇ ਲੱਗਿਆ ਮਰੱਬੇ ਲੱਗਿਆ ਕੋਈ ਇੱਥੇ?
ਲੱਗਿਆ।
ਲੱਗਿਆ।
ਇੱਥੇ ਇੱਥੇ ਫਿਰ ਤੇਰੇ ਇੱਥੇ 2 ਕਿੱਲੇ ਤੇ 10 ਕਰਮਾਂ ਟੁੱਟੀ ਹੋਈਆਂ ਨਾਲ।
ਉਹ ਜਿਹੜੀ ਮਿੱਟੀ ਵਾਲੇ ਚ ਮਿੱਟੀ ਵਾਲੇ ਚ ਲੱਗੇ।
ਇੱਥੇ ਲੱਗਿਆ ਉਹ।
ਇਸੇ ਦੀ ਵਾਹਣ ਆ ਗਿਆ ਇਹ।
ਹਾਂ ਹਾਂ।
ਐਦੂ ਗਾਂ ਫਿਰ ਉਹ ਮਾੜੀ ਕਿ ਸ਼ੁਰੂ ਹੋ ਕੇ ਮਿਲਣਾ ਨਾ।
ਆ ਬਹਾਦਰ ਕਾ ਗਿਆ ਯਾਰ, ਆ ਇਹਦਾ ਆ ਗਿਆ ਆ।
ਇਹ ਕਹਿੰਦਾ ਇੰਨਾ ਵੱਜਦਾ ਨਹੀਂ ਇੱਥੇ, ਐਂ ਕਹਿੰਦਾ।
ਕੌਣ?
ਨਾ ਤਾਂ ਨਹੀਂ ਕਿੰਨਾ ਬਣਦਾ ਉੱਥੇ ਕੁਛ।
ਵੱਜਦਾ ਕਿਉਂ ਨਹੀਂ?
ਹੋਰ ਹੀ ਨਹੀਂ ਦੇਖੀ ਜਾਂਦੇ।
ਹੋਰ ਦੇ
ਕੱਲੋ ਵਾਲਾ ਰਾਹ।
ਐਂ ਕਰ।
ਜਲੇਬੀ ਕੰਮ ਤਾਂ ਕਰਦੀ ਐ।
ਓਏ ਉਹੀ ਰਾਹ ਐਵੇਂ ਮਰੀ ਨਾ ਸਿੱਧਾ ਨਹੀਂ ਕੀਤਾ।
ਨਹੀਂ ਨਹੀਂ, ਉਹ ਨਹੀਂ।
ਉਹ ਨਹੀਂ ਹੈਗਾ।
ਉਹ ਤਾਂ ਚੱਲੂਗਾ ਹੁਣ।
ਇਹ ਆ ਆ ਗਿਆ ਉਹ ਪੱਥਰ ਜਿਹੜਾ ਤੂੰ ਕਹਿੰਦਾ। ਖੜ ਜਾ ਇੱਕ ਮਿੰਟ, ਇਹ ਵੀ ਨਹੀਂ ਹੈਗਾ ਸਿੱਧਾ।
ਲੀਲਾ ਵੜ ਗਏ ਨੇ ਤਾਂ।
ਇਹਦਾ ਲੀਲਾ ਬੜਾ ਇਹ ਵੀ ਨਹੀਂ ਹੈਗਾ।
ਆ ਯੂ ਯਾਰ।
ਓਏ ਆਹੀ ਆ ਭੈਣ ਦਾ।
ਕੱਲੋ ਵਾਲੇ ਪੱਕਾ ਲਿਖਿਆ ਪਿਆ।
ਆ ਪਹੀ ਗੱਲੋਂ ਵਾਲੀ ਕਿਹੜੀ ਆ?
ਓ ਯਾਰ ਤੂੰ ਆ ਆ ਯਾਰ, ਸਤਨਾਮ ਆ ਜਾਂਦਾ ਦੇ ਪਿੰਡ ਚੋਂ ਚੱਲ ਪਿਆ।
ਆ ਸੀ ਆ।
ਉਹ ਸੀ ਪਰਲਾ। ਹਾਂ, ਉਹ ਸੀ ਕੋਟਲੀ।
ਓਏ ਆ।
ਕਮੇਟੀ ਵਾਲਿਆਂ ਨੂੰ ਨਕਸ਼ਾ ਸਮਝਾਉਂਦਾ ਹੋਇਆ ਸਮਝਾਉਣਾ ਇਹਦੇ ਘੱਟ ਵੜਦਾ।
ਜਲੇਬੀਆਂ ਵਾਲੀਆਂ ਖਾ ਗਏ।
ਨਾ ਭਾਵੇਂ ਦੀ ਤੇਰਾ ਤਿੰਨ ਵਾਰੀ ਪੱਥਰ ਪੱਟਿਆ ਗਿਆ ਬੰਦੇ ਲਾਉਣ ਆਇਆ। ਫਿਰ ਤਾਂ ਆਪ ਹੀ ਗਏ ਤੂੰ ਐ ਕਰ।
ਇਦਾਂ ਤੂੰ ਪਹਿਲੀ ਕਹਿੰਦਾ ਕਿ ਗਾਲਾਂ ਵੀ ਦੇ ਸਕਦਾ ਹੈ ਮੈਨੂੰ।
ਅੱਜ ਥੋੜਾ ਇਹ ਖੁਰਾਕ ਵੱਧ ਖਾ ਗਿਆ।
ਕਰਮਾ ਟੁੱਟੀ ਹੋਈ।
ਇਹ ਜੱਗੀ
ਰਾਹ ਚੜ ਕੇ ਜਾ ਕੇ ਤੇ ਇੱਥੇ ਆ ਰਾਹ ਚੜ ਕੇ ਜਾ ਕੇ।
ਹੈਂ? ਹਾਂ ਹਾਂ, ਰਾਹ ਜਾਂਦੀ ਆ ਪੱਥਰ।
ਇੱਧਰ ਇੱਧਰ ਪਾਸੇ ਪੱਥਰ ਲੱਗਿਆ ਤੂੰ ਮੈਨੂੰ ਲੱਗਦਾ।
ਨਾ, ਆ ਲੱਗਿਆ, ਆ ਲੱਗਿਆ ਖੁੰਜੀ, ਇੱਧਰ ਨਹੀਂ ਲੱਗਿਆ ਪੱਥਰ ਕੋਈ।
ਲੱਗੇ ਇਧਰ।
ਇੱਧਰ ਨਹੀਂ, ਆ
ਅੱਗੇ ਤਾਂ ਮੁਰੱਬੇ ਵਾਲੀ ਨਿਗਾਹ ਆ ਗਈ।
ਆ ਲੱਗਿਆ ਪਿਆ।
ਉਹ ਹੁਣ ਇਹਦਾ ਇੱਥੇ ਲੱਗ ਗਿਆ ਉਰੇ ਜੇ।
ਓਏ ਉਹ ਰਾਤ ਇੱਥੇ ਜਿਹੜਾ ਤੂੰ ਨਹੀਂ ਕਹਿੰਦਾ ਸੀ ਸਤਨਾਮ, ਉੱਥੇ ਲੱਗਿਆ ਤੁਹਾਡੇ ਵਾਲੇ ਬਹਾਦਰ ਕੇ ਕਿਹਦੇ ਉਹ।
ਇੱਥੇ ਨਿਸ਼ਾਨੀ ਓਏ ਆਹ ਨਿਸ਼ਾਨੀ ਦਿੱਤੀ ਆ।
ਖਾਲ ਜੇ 'ਚ।
ਇੱਥੇ ਦਿੱਤੀ ਆਪਾਂ ਨਿਸ਼ਾਨੀ।
ਆ ਸਾਡੇ ਬਹਾਦਰ ਦੇ
ਲੱਗਿਆ ਹੋਇਆ ਉੱਥੇ 10 ਕਰਮ ਟੁੱਟਣੀਆਂ।
ਪਈ ਮੁੰਡੇ। ਇੱਥੇ ਵੀ ਦਿੱਤਾ
ਪਈ ਆ ਗਈ ਤਾਂ।
ਆ ਤਾਂ ਮਿੱਟੀ ਦੀ ਪਈ ਹੈ।
ਆ ਮੀਤੇ ਗਈ ਪਈ ਤੋਂ ਇੱਥੇ ਵੀ ਦਿੱਤਾ ਆਪਾਂ ਇਹਨਾਂ ਨੂੰ ਆਹ ਨਿਸ਼ਾਨ ਦਿੱਤਾ ਉਰੇ।
ਆ ਹਾਂ, ਇੱਥੇ ਤਾਂ ਲੈਣ।
ਆ ਦੇ 10 ਕਰਮਾਂ ਤੇ ਟੁੱਟੀਆਂ ਉਧਰ ਮਾਰੀਆਂ ਤਾਂ ਹੈਗੀਆਂ।
ਪ੍ਰਕਾਸ਼।
ਨੱਕੇ ਕੋਲ ਪੱਥਰ ਲੱਗਿਆ ਆਪਣੇ।
ਯਾਰ ਇੱਥੇ ਨਿਸ਼ਾਨੀ ਤਾਂ ਜਿਹੜੇ ਕਿੱਟ ਪਾਈ ਆਪਾਂ ਵਿੱਚ ਲੱਗਿਆ ਇੱਕ ਉਧਰ ਗਾਹਾਂ ਵਗ ਗਈ।
ਨੱਕੇ ਕੋਲ ਆ ਇੱਥੇ ਪਈ ਇੱਥੋਂ।
ਤੂੰ ਕਹੇ ਪੱਥਰ ਨਹੀਂ ਦਿੰਦੇ ਤੇ ਐ ਕਰਾਂ ਐ ਕਰਾਂ।
46 ਕਰਮਾ, ਇੱਕ ਪਾਸ 46, ਇੱਕ 45।
ਆ ਗਿਆ ਓਏ।
ਕੀ ਹੈ?
46 45।
ਕਿਹੜਾ? ਹੈਲੋ, ਹਾਂ।
ਕੌਣ ਬੋਲਦਾ ਹੈ? ਹੈ
ਕਿਵੇਂ ਕਿਵੇਂ?
ਸਾਹਿਲ ਕਿੱਥੇ ਹੈ, ਕਿੱਧਰ ਗਿਆ?
ਘਰੇ ਗਿਆ।
ਹਾਂ ਹਾਂ, ਫੇਰ ਹੁਣ ਚੱਲ ਕੋਈ ਨੀ, ਬੈਠੇ ਆਪਾਂ ਨੂੰ ਪਤਾ ਲੱਗ ਜੂ ਜਦੋਂ ਆ ਗਈ ਬਾਗ ਚੱਲਾਂਗੇ। ਆ ਜਾ ਉਰੀ, ਆ ਜਾ, ਆ ਜਾ।
ਕਮਲ ਗਿਆ।
ਕੀ ਹੋਇਆ?
ਦੇਖਣ।
ਕਮਲ ਗਿਆ?
ਸਾਹਿਲ ਗਿਆ।
45 ਕਰਮ।
ਉਹੀ ਗਿਆ, ਉਹੀ ਹੈ।
ਜੇ ਪੱਥਰ 45 ਕਰਮ ਹੈਗੇ ਇੱਥੇ?
ਮੈਂ ਕਮਲ ਨੇ ਜਾਣਾ, ਸਾਲ ਆਊਗਾ।
ਹਾਂ, ਹੋ ਗਏ 45 ਰਾਮ ਨਾਲ ਨੂੰ।
25 ਗਰਮ ਇਹਨਾਂ ਦੀ ਰੁੱਟੀ 24 25 ਦਾ ਇੱਥੋਂ ਉਹ
ਕੈ ਵਜੇ?
ਉਹ ਨਹੀਂ ਯਾਰ।
ਤੇ ਵੱਜ ਕੇ ਗਏ।
ਜਿਹੜਾ ਆਪਾਂ ਪੱਥਰ ਲਾਇਆ ਇੱਥੋਂ 45 ਆਏ, 46 ਆਏ।
ਰੇਂਜ ਤਾਂ
ਆ 24 25 ਗਰਮਾ ਕਹਿੰਦਾ ਵੀ ਇੱਥੇ 26 ਗਰਮ ਨੇ ਆਏ ਕਹਿੰਦਾ।
ਗਿਆ ਕਮਲ ਦਾ?
ਰਾਹ ਦੀ।
ਗਿਆ ਕਮਲ?
ਉਹ ਕਮਲ ਕਾਹਨੂੰ, ਸਹਿਲ ਹੈ।
ਰੇਂਜ ਉੱਡ ਗਈ।
ਆਹੀ ਹੈ ਜਿਹੜਾ ਗਿਆ।
ਉਹਦਾ ਸਹਿਲ ਹੈ, ਇੱਥੇ ਜਾਣਾ ਸੀ ਕਮਲ ਨੇ।
ਦਿੱਲੀ ਜਾਣਾ।
ਓਏ ਉਹੀ ਸਹਿਲ ਹੈ।
ਸਹਿਲ ਨਹੀਂ, ਇਹਦਾ ਨਾਂ ਕਮਲ।
ਇਹਦਾ ਨਾਂ ਕਮਲ ਹੈ।
ਕਮਲ ਨੇ ਜਾਣਾਗਾ।
ਕਮਲ ਨੇ ਜਾਣਾ, ਸਾਹਿਲ ਨੇ ਆਉਣਾ।
ਕਮਲ ਸੀ ਗਿਆ।
ਕੀ ਕਹਿੰਦਾ ਹੁਣ?
ਕੁਛ ਨਹੀਂ ਕਹਿੰਦਾ, ਰੇਂਜ ਉੱਡ ਗਈ 3 ਵਜੇ, ਉਹਨਾਂ ਨਾਲ ਤੂੰ ਵਾਅਦਾ ਕਰਿਆ ਸੀ, ਉਹਨੇ ਲੜਾਤੀ।
3.5 ਕਰਿਆ ਸੀ ਦਵਾ ਦਾ।
ਫੇਰ ਪਹਿਲਾਂ ਡਾਊ ਫੇਰ ਹੀ ਜਾਊ।
ਨਾ ਨਾ, ਨਹੀਂ, ਆਏ ਨਹੀਂ।
ਰੇਲ ਗੱਡੀ ਦੀ ਹੋਊ।
ਆਏ ਨਹੀਂ, ਆਏ ਨਹੀਂ ਗਿਆ।
ਰੇਂਜ ਤਾਂ
ਅਜਾ 3 ਵਜੇ ਹੈ।
ਰੇਂਜ ਤਾਂ ਜੇ ਹੁੰਦੀ।